ਹੈਲੋ ਸਟੂਡੈਂਟਸ, ਸਵਾਗਤ ਹੈ ਤੁਹਾਡਾ ਸਾਡੇ YouTube channel Guri's Learning Hub ਦੇ ਉੱਪਰ। ਜੇਕਰ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਜਿਸ ਦੇ ਲਈ ਤੁਹਾਨੂੰ ਸਾਡੇ YouTube channel Guri's Learning Hub channel ਨੂੰ SUBSCRIBE ਕਰਨਾ ਹੋਵੇਗਾ ਤੇ ਸਾਡੇ ਚੈਨਲ ਨੂੰ ਆਪਣੇ ਫਰੈਂਡਸ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। ਹਾਂਜੀ ਬੱਚੇ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਪੁਲਿਸ ਦਾ ਜਿਹੜਾ ਪੇਪਰ ਹੈ, ਉਹ ਦੋ ਹਜ਼ਾਰ ਪੱਚੀ ਦਾ ਮਈ ਦੇ ਵਿੱਚ ਹੋਣ ਜਾ ਰਿਹਾ ਹੈ, ਜਿਸ ਦੇ ਰਿਲੇਟਡ ਅਸੀਂ ਆਪਣੀਆਂ ਕਲਾਸਿਸ ਨੇ ਜਿਹੜੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਤਾਂ ਅੱਜ ਦੀ ਜਿਹੜੀ ਸਾਡੀ ਸੈਕਿੰਡ ਕਲਾਸ ਹੈ, ਜਿਸ ਦੇ ਵਿੱਚ ਅਸੀਂ ਤੀਹ ਜੁਲਾਈ ਦੋ ਹਜ਼ਾਰ ਚੌਵੀ ਦਾ ਪੇਪਰ ਹੈ ਜਿਹੜਾ ਐਨਾਲਾਈਜ਼ ਕਰਾਂਗੇ, ਦੇਖਾਂਗੇ ਕਿ ਉਸ ਟਾਈਮ ਦਾ ਜਿਹੜਾ ਤੀਹ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਪੇਪਰ ਆਏ ਸੀ, ਉਸ ਦੇ ਵਿੱਚ ਜਿਹੜਾ ਤੁਹਾਡਾ ਜੀਕੇ ਪੋਰਸ਼ਨ ਸੀ, ਉਸ ਦੇ ਵਿੱਚ ਕਿਸ ਤਰ੍ਹਾਂ ਦੇ ਕੁਐਸਚਨਸ ਨੇ ਜਿਹੜੇ ਪੁੱਛੇ ਜਾਂਦੇ ਨੇਗੇ, ਠੀਕ ਹੈ। ਤਾਂ ਦੇਖੋ ਰਜੇ, ਜਿਹੜਾ ਫਸਟ ਕੁਐਸਚਨ ਹੈਗਾ, ਭਾਰਤ ਦੇ ਪੰਜਾਬ ਰਾਜ ਨਾਲ ਕਿਸ ਗੁਆਂਢੀ ਦੇਸ਼ ਦੀ ਸਰਹੱਦ ਸਾਂਝੀ ਹੈ? ਤਾਂ ਦੇਖੋ ਰਜੇ, ਭਾਰਤ ਦੇ ਜਿਹੜਾ ਪੰਜਾਬ ਰਾਜ ਹੈ, ਤਾਂ ਪੰਜਾਬ ਭਾਰਤ ਦੇ ਵਿੱਚ ਕਿੰਨੇ ਰਾਜ ਨੇ ਰਜੇ? ਅਠਾਈ ਕੀ ਨੇਗੇ? ਰਾਜ ਨੇ, ਤੇ ਅੱਠ ਕੀ ਨੇ ਰਜੇ? ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਠੀਕ ਹੈ। ਤਾਂ ਦੇਖੋ ਰਜੇ, ਨੇਪਾਲ ਨਾਲ ਇਹ ਨਹੀਂ ਕਰਦਾ, ਭੂਟਾਨ ਨਾਲ ਨਹੀਂ ਕਰਦਾ, ਸ਼੍ਰੀਲੰਕਾ ਨਾਲ ਨਹੀਂ ਕਰਦਾ। ਤਾਂ ਜਿਹੜਾ ਪੰਜਾਬ ਹੈਗਾ ਰਜੇ, ਇਹ ਕਿਸ ਦੇ ਨਾਲ ਆਪਣੀ ਜਿਹੜੀ ਸਰਹੱਦ ਸਾਂਝੀ ਕਰਦਾ? ਪਾਕਿਸਤਾਨ। ਸੀ ਆਪਸ਼ਨ ਬਿਲਕੁਲ ਕਰੈਕਟ ਆਊਗੀ। ਤਾਂ ਤੁਸੀਂ ਦੇਖੋ ਇੱਥੇ ਫੋਟੋ ਦੇ ਵਿੱਚ ਰਜੇ, ਇਸ ਦੇ ਵਿੱਚ ਦਿਖਾਇਆ ਗਿਆ, ਦੇਖ ਸਕਦੇ ਹੋ ਇੰਡੀਆ ਦੇ ਮੈਪ ਦੇ ਵਿੱਚ। ਤਾਂ ਦੇਖੋ ਰਜੇ, ਇਹਦੇ ਵਿੱਚ ਜਿਹੜਾ ਇਹ ਵਾਲਾ ਪੋਰਸ਼ਨ ਹੈਗਾ, ਇਹ ਵਾਲਾ ਹੈਗਾ ਰਜੇ ਜਿਹੜਾ ਸਾਡਾ ਕੀ ਹੈਗਾ? ਪੰਜਾਬ ਹੈ, ਤੇ ਇਹ ਵਾਲੀ ਸਾਈਡ ਰਹਿ ਗਈ ਜਿਹੜੀ ਸਾਡੀ ਕੀ ਹੈਗੀ? ਪਾਕਿਸਤਾਨ। ਤਾਂ ਇਸ ਦੇ ਨਾਲ ਇੱਥੋਂ ਇਹ ਕੀ ਕਰ ਰਿਹਾ? ਆਪਣਾ ਬਾਰਡਰ ਹੈਗਾ ਜਿਹੜਾ ਰਜੇ ਕੀ ਕਰ ਰਿਹਾ ਹੈਗਾ? ਸ਼ੇਅਰ ਕਰ ਰਿਹਾ, ਠੀਕ ਹੈ। ਤਾਂ ਜੇਕਰ ਹੋਰ ਪੁੱਛਿਆ ਜਾਵੇ ਕਿ ਜਿਹੜਾ ਪੰਜਾਬ ਹੈ ਉਹ ਕਿਹੜੇ ਕਿਹੜੇ ਜਿਹੜਾ ਦੇਸ਼ਾਂ ਨਾਲ ਆਪਣੀ ਜਿਹੜੀ ਸਰਹੱਦ ਹੈ ਸਾਂਝੀ ਕਰਦਾ ਰਜੇ, ਤਾਂ ਦੇਖੋ ਇੱਥੇ ਤੁਸੀਂ ਜੰਮੂ ਕਸ਼ਮੀਰ, ਇੱਥੋਂ ਜੰਮੂ ਕਸ਼ਮੀਰ ਦੇ ਨਾਲ ਹੋ ਰਿਹਾ ਗਾ, ਠੀਕ ਹੈ ਰਜੇ। ਤਾਂ ਦੇਖੋ ਇੱਥੇ ਤੁਸੀਂ ਕਹਿ ਸਕਦੇ ਹੋਗੇ ਕਿ ਹਿਮਾਚਲ ਪ੍ਰਦੇਸ਼ ਆ ਗਿਆ, ਇੱਥੇ ਹਰਿਆਣਾ ਆ ਗਿਆ, ਠੀਕ ਹੈ ਰਜੇ, ਤੇ ਇੱਥੇ ਕੀ ਆ ਗਿਆ? ਰਾਜਸਥਾਨ ਆ ਗਿਆ, ਠੀਕ ਹੈ ਰਜੇ, ਤੇ ਇਹ ਕੀ ਆ ਗਿਆ? ਪਾਕਿਸਤਾਨ। ਤਾਂ ਪੰਜ ਦੇਸ਼ਾਂ ਦੇ ਨਾਲ ਹੈਗਾ ਜਿਹੜਾ ਕੀ ਕਰਦਾ, ਆਪਣੀ ਜਿਹੜੀ ਬਾਊਂਡਰੀ ਆ ਉਹ ਕੀ ਕਰਦਾ ਗਾ? ਸ਼ੇਅਰ ਕਰਦਾ ਹੈਗਾ, ਠੀਕ ਹੈ ਰਜੇ। ਤਾਂ ਦੇਖੋ ਇੰਟਰਨੈਸ਼ਨਲ ਤੌਰ 'ਤੇ ਕੀ ਹੈਗਾ? ਪਾਕਿਸਤਾਨ ਦੇ ਨਾਲ ਹੈ, ਤੇ ਨੈਸ਼ਨਲ ਬਾਕੀ ਇਹ ਸਾਰੇ ਆ ਜਾਣਗੇ, ਠੀਕ ਹੈ। ਤਾਂ ਆਪਸ਼ਨ ਦੇ ਅਕੋਰਡਿੰਗ ਹੈਗਾ ਜਿਹੜਾ ਪਾਕਿਸਤਾਨ ਆਪਸ਼ਨ ਤੁਹਾਡਾ ਜਿਹੜਾ ਬਿਲਕੁਲ ਠੀਕ ਆਊਗਾ। ਤੇ ਬਾਕੀ ਇਹ ਤੁਸੀਂ ਯਾਦ ਰੱਖਿਓ, ਜੰਮੂ ਕਸ਼ਮੀਰ ਹੋ ਗਿਆ, ਹਿਮਾਚਲ ਪ੍ਰਦੇਸ਼ ਹੋ ਗਿਆ, ਹਰਿਆਣਾ ਹੋ ਗਿਆ ਤੇ ਤੁਹਾਡਾ ਰਾਜਸਥਾਨ ਹੋ ਗਿਆ, ਠੀਕ ਹੈ ਰਜੇ। ਤਾਂ ਦੇਖੋ ਭਾਰਤੀ ਰਾਜ ਹੈ ਜਿਹੜਾ ਸਾਂਝੇ ਕਰਦੇ ਨੇ ਪਾਕਿਸਤਾਨ ਦੇ ਨਾਲ ਕੀ ਕਰਦਾ? ਆਪਣੀ ਸਰਹੱਦ ਕੀ ਕਰਦਾ? ਸਾਂਝੀ ਕਰਦਾ। ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ, ਏਡਸ ਦਾ ਪੂਰਾ ਨਾਮ ਕੀ ਹੈ? ਤਾਂ ਇਹ ਕੁਐਸਚਨਸ ਨੇ ਰਜੇ ਤੁਹਾਡੇ ਜਿਹੜੇ ਪ੍ਰੀਵੀਅਸ ਈਅਰ ਪੇਪਰ ਦੇ ਨੇਗੇ, ਠੀਕ ਹੈ, ਸਾਰੇ ਦੋ ਹਜ਼ਾਰ ਚੌਵੀ ਜਿਹੜਾ ਹੋਇਆ ਸੀ ਤੀਹ ਅਗਸਤ ਨੂੰ, ਉਦੋਂ ਦੇ ਇਹ ਸਾਰੇ ਕੁਐਸਚਨਸ ਨੇਗੇ। ਤਾਂ ਇਸ ਦੇ ਨਾਲ ਸਾਨੂੰ ਪਤਾ ਲੱਗ ਜਾਂਦਾ ਕਿ ਐਗਜ਼ਾਮੀਨਰ ਕਿੱਦਾਂ ਦੇ ਜਿਹੜੇ ਕੁਐਸਚਨਸ ਪੁੱਛਦਾ। ਤਾਂ ਪ੍ਰੀਵੀਅਸ ਈਅਰ ਪੇਪਰਸ ਨੂੰ ਰਜੇ ਇੱਕ ਵਾਰ ਜ਼ਰੂਰ ਤੁਸੀਂ ਪੜ੍ਹ ਕੇ ਜਾਇਓ ਪੇਪਰ ਤੋਂ ਪਹਿਲਾਂ, ਠੀਕ ਹੈ। ਤਾਂ ਏਡਸ ਹੈ ਰਜੇ ਜਿਹੜੀ, ਠੀਕ ਹੈ, ਡਿਸੀਜ਼ ਹੈ, ਬਿਮਾਰੀ ਹੈ, ਇਸ ਦਾ ਪੂਰਾ ਨਾਮ ਪੁੱਛਿਆ ਜਾਂਦਾ ਹੈਗਾ, ਬਹੁਤ ਵਾਰ ਇਹ ਪੇਪਰ ਦੇ ਵਿੱਚ ਆਉਂਦਾ। ਤਾਂ ਰਜੇ ਯਾਦ ਰੱਖਿਓ, ਦੇਖੋ ਐਕਵਾਇਰਡ ਇਮਿਊਨੋ ਡੈਫੀਸ਼ੀਐਂਸੀ ਸਿੰਡਰੋਮ, ਠੀਕ ਹੈ ਰਜੇ, ਅਕਵਾਇਰਡ ਇਮਿਊਨੋ ਡੈਫੀਸ਼ੀਐਂਸੀ। ਤਾਂ ਦੇਖੋ ਰਜੇ, ਹੈਗੀ ਤਾਂ ਇਹ ਡਿਸੀਜ਼ ਹੈਗੀ, ਬਿਮਾਰੀ ਹੈ, ਪਰ ਇਹਦਾ ਏਡਸ ਦੇ ਵਿੱਚ ਇਹ ਆਪਾਂ ਇਹਨੂੰ ਡਿਸੀਜ਼ ਨਹੀਂ ਕਹਿਣਾ, ਠੀਕ ਹੈ। ਤਾਂ ਇਹ ਡਿਸੀਜ਼ ਵਾਲੇ ਆਪਸ਼ਨਸ ਨੇ ਜਿਹੜੇ ਸਾਰੇ ਤੁਸੀਂ ਕੱਟੇ ਜਾਣਗੇ ਇੱਥੇ। ਡੈਫੀਸ਼ੀਐਂਸੀ, ਡੈਫੀਸ਼ੀਐਂਸੀ ਮਤਲਬ ਕਮੀ, ਠੀਕ ਹੈ। ਡੈਫੀਸ਼ੀਐਂਸੀ ਦਾ ਮਤਲਬ ਕੀ ਹੁੰਦਾ ਗਾ? ਕਮੀ। ਮਤਲਬ ਏਡਸ ਦੇ ਨਾਲ ਕੀ ਹੋ ਜਾਂਦਾ, ਜਿਹੜੀ ਡੈਫੀਸ਼ੀਐਂਸੀ ਹੋ ਜਾਂਦੀ ਹੈ, ਤਾਂ ਇਹ ਕੀ ਹੈ ਰਜੇ? ਡੈਫੀਸ਼ੀਐਂਸੀ ਸਿੰਡਰੋਮ ਹੈਗਾ, ਠੀਕ ਹੈ। ਤਾਂ ਇਹ ਯਾਦ ਰੱਖਿਓ ਰਜੇ, ਸੀ ਆਪਸ਼ਨ ਇਹਦੀ ਬਿਲਕੁਲ ਕੀ ਆ ਜੂਗੀ? ਕਰੈਕਟ ਆ ਜੂਗੀ। ਤਾਂ ਦੇਖੋ, ਇਸ ਦੇ ਵਿੱਚ ਜਿਹੜੀ ਅਸੀਂ ਇਹਦੇ ਉੱਤਰ ਦੀ ਵਿਆਖਿਆ ਦੇਖ ਲੈਂਦੇ ਆਂਗੇ ਕਿ ਕੀ ਕੁਝ ਦੱਸਿਆ। ਐਕਵਾਇਰਡ ਇਮਿਊਨੋ ਡੈਫੀਸ਼ੀਐਂਸੀ ਸਿੰਡਰੋਮ, ਠੀਕ ਹੈ, ਇਹ ਏਡਸ ਦੇ ਕੀ ਹੈਗੀ? ਫੁੱਲ ਫਾਰਮ ਹੈ। ਇਹ ਮਨੁੱਖੀ ਇਮਿਊਨੋ ਡੈਫੀਸ਼ੀਐਂਸੀ ਵਾਇਰਸ ਕਾਰਨ ਹੁੰਦਾ ਹੈ। ਤਾਂ ਦੇਖੇ ਦੇਖੋ ਰਜੇ, ਇੱਥੇ ਆਪਣੇ ਦੋ ਜਿਹੜੇ ਹੈਗੇ ਨੇਗੇ ਕੀ ਆ ਗਏ ਆਨਸਰਸ ਆਪਾਂ ਨੂੰ ਮਿਲ ਗਏ। ਸਭ ਤੋਂ ਪਹਿਲਾਂ ਇਹਦੀ ਫੁੱਲ ਫਾਰਮ ਪਤਾ ਲੱਗ ਗਈ ਤੇ ਇਹ ਕਿਸ ਦੇ ਨਾਲ ਹੁੰਦਾ ਰਾਜੇ? ਵਾਇਰਸ ਦੇ ਨਾਲ ਹੁੰਦਾ। ਇਹ ਵੀ ਪੁੱਛ ਸਕਦੇ ਨੇ, ਇਹ ਵੀ ਕੁਐਸਚਨ ਬਣ ਸਕਦਾ ਕਿ ਜਿਹੜਾ ਏਡਸ ਹੈਗਾ ਇਹ ਕਿਸ ਦੇ ਦੁਆਰਾ ਹੁੰਦਾ? ਤਾਂ ਰਾਜੇ ਇਹ ਕਿਹਦੇ ਦੁਆਰਾ ਹੁੰਦਾ? ਵਾਇਰਸ ਦੇ ਦੁਆਰਾ ਹੁੰਦਾ। ਕਿਹੜੇ ਵਾਇਰਸ ਦੇ ਦੁਆਰਾ ਹੁੰਦਾ ਰਾਜੇ? ਐਚ ਆਈ ਵੀ ਵਾਇਰਸ ਦੇ ਦੁਆਰਾ ਇਹ ਕੀ ਕਰਦਾ ਹੈਗਾ? ਫੈਲਦਾ ਹੈਗਾ, ਠੀਕ ਹੈ ਰਾਜੇ। ਐਚ ਆਈ ਵੀ ਵਾਇਰਸ ਦੇ ਦੁਆਰਾ ਕੀ ਕਰਦਾ ਹੈਗਾ? ਇਹ ਫੈਲਦਾ ਹੈਗਾ, ਯਾਦ ਰੱਖਿਓ। ਐਚ ਆਈ ਵੀ ਇਮਿਊਨ ਸਿਸਟਮ ਨੂੰ ਨੁਕਸਾਨ ਪਹੁੰਚਾਉਂਦਾ ਹੈ ਤਾਂ ਜੋ ਸਰੀਰ ਲਾਗ ਅਤੇ ਬਿਮਾਰੀ ਨਾਲ ਲੜਨ ਦੇ ਯੋਗ ਨਾ ਹੋਵੇ। ਤਾਂ ਦੇਖੋ, ਇੱਥੇ ਮੈਂ ਤੁਹਾਨੂੰ ਦੱਸਿਆ ਨਾ, ਇਹਦੇ ਵਿੱਚ ਜਿਹੜੀ ਡੀ ਹੈ, ਇਹਦਾ ਮਤਲਬ ਕੀ ਹੈ? ਡੈਫੀਸ਼ੀਐਂਸੀ। ਡੈਫੀਸ਼ੀਐਂਸੀ ਮਤਲਬ ਕਮੀ ਹੋਣਾ। ਤਾਂ ਜਦੋਂ ਇਹ ਐਚ ਆਈ ਵੀ ਵਾਇਰਸ ਹੈ ਰਜੇ, ਇਹ ਜਦੋਂ ਵਾਇਰਸ ਕਿਸੇ ਦੀ ਬਾਡੀ ਦੇ ਵਿੱਚ, ਕਿਸੇ ਪਰਸਨ ਦੀ ਬਾਡੀ ਦੇ ਵਿੱਚ ਕੀ ਹੁੰਦਾ ਗਾ? ਐਂਟਰ ਹੁੰਦਾ ਗਾ, ਤਾਂ ਉਸ ਦੀ ਬਾਡੀ ਨੂੰ ਇੰਨਾ ਕਮਜ਼ੋਰ ਬਣਾ ਦਿੰਦਾ ਹੈਗਾ, ਠੀਕ ਹੈ। ਡੈਫੀਸ਼ੀਐਂਸੀ ਮਤਲਬ ਕਮੀ, ਉਸ ਦੀ ਬਾਡੀ ਦੇ ਵਿੱਚ ਕਮੀ ਹੋ ਜਾਂਦੀ ਹੈਗੀ, ਠੀਕ ਹੈ। ਮਤਲਬ ਕਿਹਦੀ ਕਮੀ ਹੋ ਜਾਂਦੀ ਹੈ? ਐਨਰਜੀ ਦੀ, ਤਾਕਤ ਦੀ, ਠੀਕ ਹੈ। ਇਮਿਊਨ ਸਿਸਟਮ ਹੈ ਜਿਹੜਾ ਉਹਦਾ, ਠੀਕ ਹੈ, ਕੀ ਹੋ ਜਾਂਦਾ? ਬਿਲਕੁਲ ਲੋ ਹੋ ਜਾਂਦਾ। ਮਤਲਬ ਕੀ ਹੈਗਾ ਕਿ ਉਸ ਦਾ ਸਰੀਰ ਇੰਨਾ ਕਮਜ਼ੋਰ ਹੋ ਜਾਂਦਾ, ਉਸ ਦੇ ਵਿੱਚ ਇੰਨੀ ਕਮੀ ਹੋ ਜਾਂਦੀ ਹੈਗੀ ਕਿ ਉਹ ਕਿਸੇ ਬਿਮਾਰੀ ਦੇ ਨਾਲ ਕੀ ਨਹੀਂ ਕਰ ਸਕਦਾ? ਲੜ ਨਹੀਂ ਸਕਦਾ। ਬਿਮਾਰੀ ਦਾ ਮਤਲਬ ਦੇਖੋ ਰਜੇ, ਹਰ ਰੋਜ਼ ਆਪਾਂ ਡੇਲੀ ਜਿੱਥੇ ਸਰਵਾਈਵ ਕਰਦੇ ਆ, ਰਹਿੰਦੇ ਆ, ਹੈ ਨਾ, ਆਪਾਂ ਕਿੰਨੀਆਂ ਚੀਜ਼ਾਂ ਨੂੰ ਟੱਚ ਕਰਦੇ ਹਾਂ ਜਾਂ ਕਿੰਨੇ, ਜਿਵੇਂ ਹੁਣ ਆਪਾਂ ਦੇਖੋ ਦੇਖਦੇ ਹਾਂ, ਜਿਵੇਂ ਫਲਾਈਜ਼, ਮੱਖੀਆਂ ਵਗੈਰਾ ਆਪਣੇ ਹੈ ਨਾ ਹੱਥਾਂ ਵਗੈਰਾ 'ਤੇ ਆ ਕੇ ਬੈਠ ਜਾਂਦੀਆਂ ਨੇ, ਜਾਂ ਮੰਨ ਲਓ ਕਿਸੇ ਜਿਹੜਾ ਇਨਫੈਕਟਡ ਪਰਸਨ ਹੈ, ਕੋਈ ਬਿਮਾਰ ਪੀੜਤ ਜਿਹੜਾ ਵਿਅਕਤੀ ਹੈਗਾ, ਉਹ ਮੰਨ ਲਓ ਕਿਸੇ ਚੇਅਰ 'ਤੇ ਬੈਠਿਆ ਗਾ, ਉਸ ਤੋਂ ਬਾਅਦ ਆਪਾਂ ਉਸੇ ਜਾ ਕੇ ਚੇਅਰ 'ਤੇ ਬੈਠ ਗਏ, ਤਾਂ ਇੱਕ ਪਰਸਨ ਤੋਂ ਦੂਸਰੇ ਪਰਸਨ ਤੱਕ ਬਹੁਤ ਸਾਰੇ ਰਜੇ ਇੱਦਾਂ ਦੇ ਮਤਲਬ ਜਿਹੜੇ ਵਾਇਰਸ ਨੇਗੇ ਜਾਂ ਫਿਰ ਬੈਕਟੀਰੀਆਜ਼ ਵਗੈਰਾ ਨੇ, ਹੈ ਨਾ, ਜਿਹੜੇ ਟਰਾਂਸਫਰ ਹੁੰਦੇ ਰਹਿੰਦੇ ਨੇਗੇ। ਆਪਣਾ ਮਤਲਬ ਇੱਦਾਂ ਦੇ ਬਹੁਤ ਸਾਰੀਆਂ ਚੀਜ਼ਾਂ ਨੂੰ ਟੱਚ ਕਰਦੇ ਹਾਂ, ਜਿਸ ਦੇ ਨਾਲ ਰਜੇ ਜਿਹੜੇ ਮਾਈਕਰੋ ਔਰਗੈਨਿਜ਼ਮਸ ਨੇ, ਜਿਹੜੇ ਛੋਟੇ ਛੋਟੇ ਜੀਵ ਨੇ, ਉਹ ਸਾਡੇ ਆਲੇ ਦੁਆਲੇ ਫਿਰਦੇ ਰਹਿੰਦੇ ਨੇ ਮਾਈਕਰੋ ਔਰਗੈਨਿਜ਼ਮ, ਠੀਕ ਹੈ। ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਸਾਡੀ ਬਾਡੀ ਦੇ ਵਿੱਚ ਐਂਟਰ ਹੋ ਜਾਂਦੇ ਨੇ। ਛੋਟੀਆਂ ਛੋਟੀਆਂ ਸਾਨੂੰ ਬਿਮਾਰੀਆਂ ਜਿਵੇਂ ਕੋਲਡ ਹੋ ਗਿਆ, ਹੈ ਨਾ, ਜ਼ੁਕਾਮ ਵਗੈਰਾ ਹੋ ਗਿਆ ਜਾਂ ਕਫ ਵਗੈਰਾ, ਮਤਲਬ ਇੱਦਾਂ ਦੀਆਂ ਛੋਟੀਆਂ ਛੋਟੀਆਂ ਬਿਮਾਰੀਜ਼ ਨੇ ਜਿਹੜੀਆਂ ਸਾਨੂੰ ਡੇਲੀ ਦੇ ਡੇਲੀ ਹੁੰਦੀਆਂ ਰਹਿੰਦੀਆਂ ਨੇ, ਠੀਕ ਹੈ। ਤਾਂ ਸਾਡਾ ਜਿਹੜਾ ਇਮਿਊਨ ਸਿਸਟਮ ਹੈ, ਜਿਹੜਾ ਸਾਡੀ ਬਾਡੀ ਹੈਗੀ, ਉਸ ਦੇ ਅੰਦਰ ਇੰਨੀ ਕੁ ਤਾਕਤ ਹੁੰਦੀ ਹੈ, ਇੰਨੀ ਕੁ ਪਾਵਰ ਹੁੰਦੀ ਹੈਗੀ, ਸਾਡਾ ਇਮਿਊਨ ਸਿਸਟਮ ਇੰਨਾ ਕੁ ਹੁੰਦਾ ਗਾ ਕਿ ਉਹਨਾਂ ਜਿਹੜੀਆਂ ਛੋਟੇ ਛੋਟੇ ਵਾਇਰਸ ਬੈਕਟੀਰੀਆਜ਼ ਨੇ, ਉਹਨਾਂ ਦੇ ਨਾਲ ਕੀ ਕਰ ਲੈਂਦਾ? ਫਾਈਟ ਕਰ ਲੈਂਦਾ, ਉਹਨਾਂ ਨੂੰ ਖਤਮ ਕਰਦਾ ਅਤੇ ਸਾਡੀ ਬਾਡੀ ਨੂੰ ਕੀ ਕਰਦਾ? ਪ੍ਰੋਟੈਕਟ ਕਰਦਾ ਹੈਗਾ, ਠੀਕ ਹੈ। ਬਟ ਜਦੋਂ ਕਈ ਵਾਰ ਬਹੁਤ ਜ਼ਿਆਦਾ ਵਾਇਰਸ ਵੱਡਾ ਜਾਂ ਬਹੁਤ ਜ਼ਿਆਦਾ ਹਾਨੀਕਾਰਕ ਹੈ, ਠੀਕ ਹੈ, ਬੈਕਟੀਰੀਆ ਵੱਡਾ ਵਾਇਰਸ ਜਿਵੇਂ ਐਚ ਆਈ ਵੀ ਵਾਇਰਸ ਕਹਿ ਦਈਏ, ਇਹ ਬਾਡੀ ਦੇ ਵਿੱਚ ਐਂਟਰ ਹੋ ਜੇ, ਤਾਂ ਸਾਡੀ ਬਾਡੀ ਇੰਨੇ ਵੱਡੇ ਵਾਇਰਸ ਦੇ ਨਾਲ, ਹਾਰਮਫੁਲ ਬਹੁਤ ਜ਼ਿਆਦਾ ਖਤਰਨਾਕ ਵਾਇਰਸ ਦੇ ਨਾਲ ਹੈ ਜਿਹੜੀ ਫਾਈਟ ਨਹੀਂ ਕਰ ਸਕਦੀ, ਲੜ ਨਹੀਂ ਸਕਦੀ, ਤਾਂ ਇਹ ਸਾਡੀ ਬਾਡੀ ਦੇ ਉੱਪਰ ਕੀ ਕਰ ਦਿੰਦਾ? ਅਟੈਕ ਕਰ ਦਿੰਦਾ ਗਾ, ਠੀਕ ਹੈ। ਅਤੇ ਸਾਡੂ ਜਿਹੜਾ ਹੈਗਾ ਗਾ ਬਿਮਾਰੀ ਨਾਲ ਲੜਨ ਦੇ ਜਿਹੜਾ ਯੋਗ ਹੁੰਦਾ ਇਮਿਊਨ ਸਿਸਟਮ, ਉਸ ਨੂੰ ਕੀ ਕਰ ਦਿੰਦਾ? ਖਰਾਬ ਕਰ ਦਿੰਦਾ, ਠੀਕ ਹੈ। ਤਾਂ ਐਕਵਾਇਰਡ ਇਮਿਊਨੋ ਡੈਫੀਸ਼ੀਐਂਸੀ ਸਿੰਡਰੋਮ ਇਹਦਾ ਕੰਪਲੀਟ ਨਾਮ ਹੈ। ਇਹ ਵਾਇਰਸ ਦੇ ਨਾਲ ਹੁੰਦਾ ਗਾ, ਐਚ ਆਈ ਵੀ ਵਾਇਰਸ ਦੇ ਨਾਲ ਇਹ ਫੈਲਦਾ ਗਾ। ਇਹ ਸਾਡੇ ਇਮਿਊਨ ਸਿਸਟਮ ਨੂੰ ਕੀ ਕਰਦਾ ਗਾ? ਅਫੈਕਟ ਕਰਦਾ, ਠੀਕ ਹੈ ਬੱਚੇ। ਤਾਂ ਇਹ ਦੋ ਤਿੰਨ ਜਿਹੜੇ ਕੁਐਸਚਨਸ ਨੇਗੇ, ਇਹਨਾਂ ਨੂੰ ਯਾਦ ਰੱਖਿਓ, ਇਹ ਜ਼ਰੂਰੀ ਨੇਗੇ। ਤਾਂ ਦੇਖੋ, ਐਚ ਆਈ ਵੀ ਬਾਰੇ ਜਿਹੜੇ ਹੋਰ ਤੱਥ ਨੇ ਸਾਨੂੰ ਪਤਾ ਹੋਣਾ ਚਾਹੀਦਾ। ਐਚ ਆਈ ਵੀ ਹੈ ਰਜੇ ਜਿਹੜਾ, ਇਹ ਅੰਗ ਟਰਾਂਸਪਲਾਂਟ ਦੇ ਨਾਲ ਕੀ ਕਰਦਾ? ਫੈਲਦਾ। ਮਤਲਬ ਇੱਕ ਪਰਸਨ ਹੈਗਾ ਜਿਸ ਨੂੰ, ਠੀਕ ਹੈ, ਏਡਸ ਹੋਇਆ ਹੋਇਆਗਾ, ਐਚ ਆਈ ਵੀ ਵਾਇਰਸ ਉਸ ਦੀ ਬਾਡੀ ਦੇ ਵਿੱਚ ਹੈ, ਤਾਂ ਉਸ ਤੋਂ ਜਿਹੜਾ ਦੂਸਰਾ ਪਰਸਨ ਹੈ ਉਹਦੇ ਵਿੱਚ ਇਹ ਵਾਇਰਸ ਕਿਵੇਂ ਜਾਊਗਾ? ਜੇਕਰ ਉਹ ਆਪਣਾ ਕੋਈ ਅੰਗ, ਆਪਣੀ ਬਾਡੀ ਦਾ ਕੋਈ ਵੀ ਔਰਗਨ, ਅੰਗ ਹੈ ਜਿਹੜਾ, ਇਸ ਬੰਦੇ ਨੂੰ ਦੇ ਦੇ, ਤਾਂ ਇਹ ਬੰਦੇ ਜਿਹੜਾ ਇਨਫੈਕਟਡ ਸੀ ਉਹਦੇ ਤੋਂ ਇਹ ਬਿਮਾਰੀ ਦੂਸਰੇ ਨੂੰ ਚਲੀ ਜਾਊਗੀ, ਠੀਕ ਹੈ। ਜਿਵੇਂ ਦੇਖੋ ਤੁਸੀਂ ਦੇਖਿਆ ਹੋਣਾ ਕਈ ਵਾਰ ਮਤਲਬ ਕਿਡਨੀ ਹੈ ਨਾ, ਆਰਟੀਫਿਸ਼ੀਅਲ ਜਿਹੜਾ ਆਪਾਂ ਕਹਿ ਦਿੰਦੇ ਹਾਂ, ਆਰਟੀਫਿਸ਼ੀਅਲ ਤੌਰ 'ਤੇ ਹੈ ਨਾ, ਆਪਾਂ ਕਿਡਨੀ ਨੂੰ ਟਰਾਂਸਪਲਾਂਟ ਕਰ ਦਿੰਦੇ ਆਂਗੇ। ਮਤਲਬ ਜੇਕਰ ਕਿਸੇ ਦੀ ਕਿਡਨੀ ਖਰਾਬ ਹੋ ਜਾਏ ਤਾਂ ਉਹ ਦੂਸਰੇ ਪਰਸਨ ਤੋਂ ਆਪਣੀ ਕਿਡਨੀ ਹੈ ਜਿਹੜੀ ਲੈ ਰਿਹਾ ਗਾ, ਤਾਂ ਜਿਸ ਤੋਂ ਉਹ ਲੈ ਰਿਹਾ, ਜੇਕਰ ਉਸਨੂੰ ਐਚ ਜਿਹੜੀ ਏਡਸ ਦੀ ਬਿਮਾਰੀ ਹੈ, ਐਚ ਆਈ ਵੀ ਵਾਇਰਸ ਉਹਦੀ ਬੋਡੀ ਦੇ ਅੰਦਰ ਹੈਗਾ, ਤਾਂ ਜੋ ਪਰਸਨ ਲੈ ਰਿਹਾ ਗਾ ਤਾਂ ਉਸ ਦੀ ਬੋਡੀ ਦੇ ਵਿੱਚ ਵੀ ਇਹ ਬਿਮਾਰੀ ਆ ਜਾਊਗੀ, ਠੀਕ ਹੈ ਰਜੇ। ਇੱਕ ਤਾਂ ਇੱਦਾਂ ਫੈਲਦਾ, ਦੂਸਰਾ ਹੈਗਾ ਰਜੇ ਹੰਡਰਡ ਪਰਸੈਂਟ ਹੈ ਜਿਹੜਾ ਗੈਰ ਨਿਰਜੀਵ ਸਰੰਜਾਂ ਅਤੇ ਔਜ਼ਾਰਾਂ ਦੀ ਵਰਤੋਂ। ਮਤਲਬ ਰਜੇ ਕੀ ਹੈਗਾ, ਜਿਹੜੀਆਂ ਸਰੰਜਸ ਵਗੈਰਾ ਹੁੰਦੀਆਂ ਨੇ, ਸੂਈਆਂ ਵਗੈਰਾ ਹੈ ਨਾ, ਜਦੋਂ ਅਸੀਂ ਇੰਜੈਕਸ਼ਨ ਵਗੈਰਾ ਲਗਾਉਂਦੇ ਆਂਗੇ ਤਾਂ ਉਸ ਟਾਈਮ 'ਤੇ ਕਈ ਵਾਰ ਕੀ ਹੁੰਦਾ, ਇੱਕ ਇਸ ਪਰਸਨ ਨੂੰ ਇੰਜੈਕਸ਼ਨ ਲਗਾਈ ਸੀ ਜਿਹੜਾ ਕੀ ਹੈ ਐਚ ਆਈ ਵੀ ਵਾਇਰਸ ਜਿਸ ਦੀ ਬਾਡੀ ਦੇ ਵਿੱਚ ਹੈਗਾ, ਜਿਹੜਾ ਬਿਮਾ ਪੀੜਤ ਹੈਗਾ, ਠੀਕ ਹੈ, ਜਿਹਨੂੰ ਏਡਸ ਦੀ ਬਿਮਾਰੀ ਹੈਗੀ ਹੈ, ਜੇਕਰ ਉਸੇ ਵਾਲੇ ਦੀ ਸਰੰਜ ਹੈ ਜਿਹੜੀ ਇੱਕ ਹੈਲਦੀ ਪਰਸਨ ਨੂੰ ਲਗਾ ਦਿੱਤੀ ਜਾਵੇ ਤਾਂ ਉਹ ਜਿਹੜਾ ਵਾਇਰਸ ਹੈ ਉਸਦੀ ਬਾਡੀ ਦੇ ਵਿੱਚ ਕੀ ਹੋ ਜਾਊਗਾ? ਟਰਾਂਸਫਰ ਹੋ ਜਾਊਗਾ, ਉਸਦੀ ਬਾਡੀ ਦੇ ਵਿੱਚ ਚਲਾ ਜਾਊਗਾ, ਠੀਕ ਹੈ। ਗਰਭ ਅਵਸਥਾ ਵਿੱਚ ਦੁੱਧ ਚੁੰਘਾਉਣਾ, ਮਤਲਬ ਕੀ ਹੈ, ਜੇਕਰ ਇੱਕ ਲੇਡੀ ਹੈਗੀ, ਠੀਕ ਹੈ, ਉਹ ਕੀ ਹੈਗੀ ਗਰਭ ਅਵਸਥਾ ਦੇ ਵਿੱਚ ਹੈ, ਉਸਦਾ ਬੇਬੀ ਛੋਟਾ ਹੈਗਾ, ਉਸ ਲੇਡੀ ਨੂੰ ਏਡਸ ਦੀ ਬਿਮਾਰੀ ਹੈਗੀ ਹੈ, ਤਾਂ ਰਜੇ ਉਸਦੇ ਜਿਹੜਾ ਹੈਗਾ ਦੁੱਧ ਦੇ ਥਰੂ, ਉਸਦੇ ਮਿਲਕ ਦੇ ਥਰੂ ਉਸਦੇ ਬੱਚੇ ਤੱਕ ਇਹ ਬਿਮਾਰੀ ਕੀ ਹੋ ਜੂਗੀ? ਪਹੁੰਚ ਜੂਗੀ, ਠੀਕ ਹੈ। ਖੂਨ ਚੜਾਉਣਾ, ਮੰਨ ਲਓ ਜੇਕਰ ਕਿਸੇ ਕੋਈ ਜਿਹੜਾ ਵਿਅਕਤੀ ਹੈਗਾ ਉਹ ਬਹੁਤ ਕਮਜ਼ੋਰ ਹੈ, ਉਸਨੂੰ ਖੂਨ ਦੀ ਜ਼ਰੂਰਤ ਹੈ, ਤਾਂ ਉਹ ਖੂਨ ਆਪਣੀ ਬਾਡੀ ਦੇ ਵਿੱਚ ਜਿਹੜਾ ਚੜ੍ਹਾ ਰਿਹਾ, ਲੈ ਰਿਹਾ ਬਾਹਰੋਂ, ਠੀਕ ਹੈ, ਜੇ ਜਿਹੜਾ ਉਹ ਖੂਨ ਲੈ ਰਿਹਾ, ਜੇ ਉਸ ਖੂਨ ਦੇ ਜਿਸ ਤੋਂ ਉਹ ਖੂਨ ਆਇਆ ਗਾ, ਜੇਕਰ ਉਹਨੂੰ ਏਡ ਦੀ ਏਡਸ ਦੀ ਬਿਮਾਰੀ ਹੈ ਤਾਂ ਉਹਦੇ ਖੂਨ ਦੇ ਵਿੱਚ ਹੈ, ਤਾਂ ਜਿਸ ਨੂੰ ਅਸੀਂ ਚੜ੍ਹਾ ਰਹੇ ਹਾਂ ਤਾਂ ਉਸ ਨੂੰ ਵੀ ਕੀ ਹੋ ਜੂਗੀ? ਏਡਸ ਦੀ ਬਿਮਾਰੀ ਹੋ ਜੂਗੀ, ਠੀਕ ਹੈ। ਇਹ ਚੀਜ਼ਾਂ ਨਾਲ ਰਜੇ ਕੀ ਹੈਗਾ, ਜਿਹੜਾ ਤੁਹਾਡਾ ਐਚ ਆਈ ਵੀ ਕੀ ਹੁੰਦਾ ਗਾ? ਫੈਲਦਾ ਗਾ, ਠੀਕ ਹੈ। ਐਚ ਆਈ ਵੀ ਨਾਲ ਰਜੇ ਜਿਹੜਾ ਹੈਗਾ ਗਾ, ਇੱਥੇ ਥੋੜ੍ਹੀ ਜਿਹੀ ਹੋਰ ਇਨਫੋਰਮੇਸ਼ਨ ਦੱਸੀ ਗਈ ਹੈ ਕਿ ਦੋ ਹਜ਼ਾਰ ਵੀਹ ਦੇ ਵਿੱਚ, ਠੀਕ ਹੈ, ਸੈਂਤੀ ਪੁਆਇੰਟ ਸੱਤ ਮਿਲੀਅਨ ਲੋਕ ਨੇ ਜਿਹੜੇ ਐਚ ਆਈ ਵੀ ਦੇ ਨਾਲ ਕੀ ਹੋ ਰਹੇ ਸੀ? ਰਹਿ ਰਹੇ ਸੀ। ਛੱਤੀ ਪੁਆਇੰਟ ਛੇ ਮਿਲੀਅਨ ਬਾਲਗ ਸੀ ਉਸ ਦੇ ਵਿੱਚੋਂ, ਠੀਕ ਹੈ, ਅਤੇ ਇੱਕ ਪੁਆਇੰਟ ਸੱਤ ਮਿਲੀਅਨ ਸੀ ਜਿਹੜੇ ਬੱਚੇ ਸੀ। ਦੋ ਹਜ਼ਾਰ ਵੀਹ ਦੇ ਵਿੱਚ ਐਚ ਆਈ ਵੀ ਬਹੁਤ ਜ਼ਿਆਦਾ ਫੈਲਿਆ ਸੀ, ਆਪਾਂ ਇਹ ਕਹਿ ਸਕਦੇ ਹਾਂ।
ਐਚ ਆਈ ਵੀ ਨਾਲ ਰਹਿ ਰਹੇ ਲੋਕਾਂ ਵਿੱਚੋਂ ਤਰਵੰਜਾ ਪਰਸੈਂਟ ਸੀ ਜਿਹੜੀਆਂ ਔਰਤਾਂ ਸੀ ਅਤੇ ਕੁੜੀਆਂ ਸੀਗੀਆਂ, ਠੀਕ ਹੈ ਰਾਜੇ। ਅਤੇ ਏਟੀ ਫੋਰ ਪਰਸੈਂਟ ਜਿਹੜੇ ਸਾਰੇ ਇਹ ਟੋਟਲ ਕੀ ਸੀਗੇ? ਲੋਕ ਸੀਗੇ। ਤਾਂ ਇਹਦੇ ਵਿੱਚੋਂ ਇੰਨਾ ਜ਼ਿਆਦਾ ਨਹੀਂ ਪੁੱਛਦੇ, ਤੁਸੀਂ ਪੜ੍ਹ ਸਕਦੇ ਹੋਗੇ, ਠੀਕ ਹੈ। ਤਾਂ ਦੇਖੋ ਕਿ ਐਚ ਆਈ ਵੀ ਦੇ ਵਿਰੁੱਧ ਕੋਈ ਵੈਕਸੀਨ ਆਈ ਹੈ? ਮਤਲਬ ਇਹ ਇੰਨੀ ਖਤਰਨਾਕ ਬਿਮਾਰੀ ਹੈਗੀ, ਤਾਂ ਇਸ ਦੇ ਵਿਰੁੱਧ ਅਸੀਂ ਕੀ ਕੋਈ ਵੈਕਸੀਨ ਆਈ ਹੈ? ਤਾਂ ਇਸ ਵੇਲੇ ਕੋਈ ਵੀ ਵੈਕਸੀਨ ਰਜੇ ਐਚ ਆਈ ਵੀ ਦੇ ਜਿਹੜੇ ਵਿਰੁੱਧ ਨਹੀਂ ਹੈਗੀ ਕਿ ਜੋ ਇਸ ਨੂੰ ਖਤਮ ਕਰ ਸਕੇ, ਜਿਸ ਨੂੰ ਐਚ ਆਈ ਵੀ ਦੀ ਲਾਗ ਨੂੰ ਰੋਕਣ ਲਈ ਜਾਂ ਇਸ ਨਾਲ ਪੀੜਤ ਲੋਕਾਂ ਦਾ ਇਲਾਜ ਕਰਨ ਲਈ ਐਫ ਡੀ ਏ ਦੁਆਰਾ ਮਨਜ਼ੂਰੀ ਦਿੱਤੀ ਗਈ ਹੈ। ਹਾਲਾਂਕਿ ਵਿਗਿਆਨੀ ਦੋਵਾਂ ਕਿਸਮਾਂ ਨੂੰ ਵਿਕਸਿਤ ਕਰਨ ਲਈ ਕੀ ਕਰ ਰਹੇ ਨੇ? ਕੰਮ ਕਰ ਰਹੇ ਨੇ, ਠੀਕ ਹੈ ਰਜੇ। ਤਾਂ ਦੇਖੋ, ਐਚ ਆਈ ਵੀ ਦੀ ਰੋਕਥਾਮ ਆਪਾਂ ਕਿਵੇਂ ਕਰ ਸਕਦੇ ਹਾਂ? ਐਚ ਆਈ ਵੀ ਦੇ ਲਈ ਟੈਸਟ ਕਰਵਾਉਣਾ ਚਾਹੀਦਾ ਆਪਾਂ ਨੂੰ ਕਿ ਆਪਾਂ ਠੀਕ ਆ ਬਿਲਕੁਲ, ਆਪਾਂ ਨੂੰ ਇਹ ਵਾਇਰਸ ਤਾਂ ਨਹੀਂ ਹੈਗਾ, ਠੀਕ ਹੈ। ਤਾਂ ਆਪਣੇ ਮਤਲਬ ਜਿਨਸੀ ਸਾਥੀਆਂ ਦੀ ਗਿਣਤੀ ਜਿਹੜੀ ਹੈਗੀ ਹੈ ਸੀਮਤ ਰੱਖੋ, ਨਸ਼ੇ ਦਾ ਟੀਕਾ ਨਾ ਲਗਾਓ। ਤਾਂ ਇਸ ਤਰੀਕੇ ਨਾਲ ਰਜੇ ਆਪਾਂ ਨੂੰ ਜਿਹੜੀ ਹੈਗੀ ਹੈਗੀ ਆਪਣੀ ਪ੍ਰੋਟੈਕਸ਼ਨ ਕਰਨੀ ਚਾਹੀਦੀ ਹੈਗੀ ਕਿ ਆਪਾਂ ਕੋਈ ਵੀ ਇਨਫੈਕਟਡ ਜਿਹੜਾ ਪਰਸਨ ਹੈ ਉਸਦੇ ਨੇੜੇ ਨਾ ਜਾਈਏ, ਉਸਦੇ ਨਾਲ ਸੰਬੰਧ ਨਾ ਬਣਾਈਏ, ਠੀਕ ਹੈ। ਮਤਲਬ ਕੀ ਹੈਗਾ, ਇਸ ਤਰੀਕੇ ਨਾਲ ਹੈਗਾ ਹੈਗਾ ਜਿਹੜਾ ਇਹ ਜਿਹੜਾ ਹੈਗਾ ਗਾ ਵਾਇਰਸ ਹੈਗਾ, ਇਹ ਬਾਡੀ ਦੇ ਵਿੱਚ ਫੈਲ ਜਾਂਦਾ, ਠੀਕ ਹੈ। ਤਾਂ ਨੈਕਸਟ ਕੁਐਸਚਨ ਦੇਖਦੇ ਹਾਂ ਰਜੇ। ਇਹ ਤੁਹਾਡਾ ਕੁਐਸਚਨ ਇੱਥੋਂ ਮਿਸ ਹੋ ਗਿਆ, ਠੀਕ ਹੈ, I think. ਤਾਂ ਦੇਖੋ ਰਜੇ, ਇਹ ਜਿਹੜਾ ਤੁਹਾਡਾ ਕੁਐਸਚਨ ਸੀਗਾ, ਇਸ ਦੇ ਵਿੱਚ ਸੀਗਾ ਕਿ ਖਾਲਸਾ ਕਾਲਜ ਹੈਗਾ ਜਿਹੜਾ ਉਹ ਕਿਸ ਸ਼ਹਿਰ ਦੇ ਵਿੱਚ ਬਣਿਆ ਹੋਇਆ, ਠੀਕ ਹੈ ਰਜੇ। ਇਹ ਕੁਐਸਚਨ ਸੀਗਾ, ਖਾਲਸਾ ਕਾਲਜ ਹੈ ਜਿਹੜਾ ਉਹ ਕਿਸ ਸ਼ਹਿਰ ਦੇ ਵਿੱਚ ਬਣਿਆ ਹੋਇਆ ਹੈਗਾ? ਤਾਂ ਰਜੇ ਇਹਦਾ ਆਪਸ਼ਨ ਆਊਗਾ ਅੰਮ੍ਰਿਤਸਰ ਦੇ ਵਿੱਚ, ਠੀਕ ਹੈ। ਜਿਹੜਾ ਖਾਲਸਾ ਕਾਲਜ ਹੈ ਉਹ ਰਜੇ ਕਿੱਥੇ ਹੈਗਾ? ਅੰਮ੍ਰਿਤਸਰ ਦੇ ਵਿੱਚ ਹੈ। ਤਾਂ ਇਹ ਖਾਲਸਾ ਕਾਲਜ ਦੀ ਰਜੇ ਇੱਕ ਫੋਟੋ ਹੈਗੀ, ਇੱਥੇ ਮੈਂ ਐਡ ਕੀਤੀ ਹੈਗੀ, ਤੁਸੀਂ ਇਸ ਨੂੰ ਦੇਖ ਸਕਦੇ ਹੋ, ਠੀਕ ਹੈ। ਤਾਂ ਇਸ ਨੂੰ ਰਜੇ ਤੁਸੀਂ ਕਿਵੇਂ ਯਾਦ ਰੱਖੋਗੇ? ਦੇਖੋ, ਅੰਮ੍ਰਿਤਸਰ ਦੇ ਵਿੱਚ ਹੈਗਾ ਜਿਹੜਾ, ਠੀਕ ਹੈ, ਹਰਮੰਦਰ ਸਾਹਿਬ ਆਪਣਾ ਗੁਰਦੁਆਰਾ। ਦੇਖੋ, ਤੁਸੀਂ ਇਸ ਨੂੰ ਜਿਹੜੇ ਪਿਕ ਨੂੰ ਉਸ ਦੇ ਨਾਲ ਰਿਲੇਟ ਕਰ ਸਕਦੇ ਹੋ ਬਿਲਕੁਲ ਇਹ, ਠੀਕ ਹੈ। ਮਤਲਬ ਇਹ ਗੋਲਡਨ ਗੋਲਡਨ ਦਿਖਾਈ ਦੇ ਰਿਹਾ ਹੈਗਾ, ਠੀਕ ਹੈ। ਤਾਂ ਇਹ ਰਜੇ ਖਾਲਸਾ ਕਾਲਜ ਦੀ ਫੋਟੋ ਹੈਗੀ, ਇਹ ਗੁਰਦੁਆਰਾ ਸਾਹਿਬ ਦੀ ਫੋਟੋ ਨਹੀਂ ਹੋਊਗੀ। ਤਾਂ ਇਹ ਰਜੇ ਖਾਲਸਾ ਕਾਲਜ ਹੈ ਜਿਹੜਾ ਕਿੱਥੇ ਹੈਗਾ? ਅੰਮ੍ਰਿਤਸਰ ਦੇ ਵਿੱਚ ਹੈਗਾ, ਠੀਕ ਹੈ ਬੱਚੇ। ਤਾਂ ਦੇਖੋ, ਨੈਕਸਟ ਕੁਐਸਚਨ ਹੈਗਾ ਰਜੇ, ਅਕਾਲ ਤਖਤ ਦਾ ਸ਼ਾਬਦਿਕ ਅਰਥ ਕੀ ਹੈ? ਜਿਹੜਾ ਅਕਾਲ ਤਖਤ ਹੈਗਾ, ਇਹਦਾ ਅਰਥ ਕੀ ਹੈ? ਤਾਂ ਅਕਾਲ ਤਖਤ ਦਾ ਅਰਥ ਹੈ ਜਿਹੜਾ ਰਜੇ ਕਾਲ ਰਹਿਤ ਮਸਜਿਦ ਨਹੀਂ ਹੈਗਾ, ਠੀਕ ਹੈ। ਤਾਂ ਇੱਥੋਂ ਆਪਾਂ ਮਸਜਿਦ ਦੇ ਨਾਲ ਇਹਨੂੰ ਕੀ ਕਰ ਸਕਦੇ ਆਂਗੇ, ਜਿਹੜਾ ਰਿਮੂਵ ਕਰ ਸਕਦੇ ਹਾਂ, ਠੀਕ ਹੈ। ਪਲੰਗ ਨਹੀਂ ਹੈਗਾ ਰਜੇ ਕਾਲ ਰਹਿਤ, ਠੀਕ ਹੈ। ਅਕਾਲ ਤਖਤ ਹੈ ਜਿਹੜਾ ਉਹ ਕੋਈ ਪਲੰਗ ਨਹੀਂ ਹੈਗਾ, ਇਹ ਕੋਈ ਮੰਦਰ ਨਹੀਂ ਹੈਗਾ। ਤਾਂ ਰਜੇ ਕਾਲ ਰਹਿਤ ਕੀ ਹੈ? ਇਹ ਤਖਤ ਹੈ। ਤੁਸੀਂ ਇੱਥੋਂ ਡਾਇਰੈਕਟ ਬਿਲਕੁਲ ਸਿੰਪਲ ਹੈਗਾ, ਯਾਦ ਕਰ ਸਕਦੇ ਹੋ, ਠੀਕ ਹੈ। ਤਾਂ ਦੇਖੋ, ਤਖਤ ਕੀ ਹੈਗਾ? ਇੱਕ ਤਰ੍ਹਾਂ ਦਾ ਕੀ ਹੈ? ਤਖਤ ਹੀ ਹੈ, ਠੀਕ ਹੈ। ਕਾਲ ਰਹਿਤ, ਕਾਲ ਰਹਿਤ ਰਜੇ ਕੀ ਹੈਗਾ? ਇਹ ਤਖਤ ਹੈਗਾ। ਅਸੀਂ ਇਸ ਦੇ ਬਾਰੇ ਥੋੜ੍ਹਾ ਹੋਰ ਪੜ੍ਹ ਲੈਂਦੇ ਹਾਂ। ਤਾਂ ਦੇਖੋ ਰਜੇ, ਅਕਾਲ ਤਖਤ ਸਿੱਖ ਧਰਮ ਦੇ ਧਾਰਮਿਕ ਅਧਿਕਾਰ ਦਾ ਕੀ ਹੈ? ਮੁੱਖ ਕੇਂਦਰ ਹੈ। ਵੀ ਸਿੱਖ ਧਰਮ ਦਾ ਜਿਹੜਾ ਧਾਰਮਿਕ ਉਹਦੇ ਵਿੱਚ ਮਤਲਬ।
ਸਿੱਖਾਂ ਦਾ ਜਿਹੜਾ ਧਰਮ ਹੈਗਾ, ਉਹ ਉਹਨਾਂ ਦਾ ਇੱਕ ਅਧਿਕਾਰ ਹੈ। ਅਧਿਕਾਰ ਦੇ ਵਾਸਤੇ ਉਹਨਾਂ ਦਾ ਮੁੱਖ ਕੇਂਦਰ ਕਿਹੜਾ ਹੈਗਾ? ਅਕਾਲ ਤਖਤ। ਠੀਕ ਹੈ ਬੱਚੇ, ਯਾਦ ਰੱਖਿਓ। ਉੱਤਰੀ ਪੱਛਮੀ ਭਾਰਤ ਦੇ ਪੰਜਾਬ ਰਾਜ ਅੰਮ੍ਰਿਤਸਰ, ਜਿਹੜਾ ਉੱਤਰੀ ਪੱਛਮੀ ਹੈਗਾ, ਠੀਕ ਹੈ, ਭਾਰਤ ਹੈ ਜਿਹੜਾ, ਭਾਰਤ ਦੇ ਵਿੱਚ ਰਾਜ ਕੀ ਹੈਗਾ? ਪੰਜਾਬ ਹੈ। ਉਹਦੇ ਉੱਤਰ ਪੱਛਮ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਹੈਗਾ, ਉੱਥੇ ਜਿਹੜਾ ਹੈਗਾ ਰਜੇ ਇਹ ਅਕਾਲ ਤਖਤ ਹੈਗਾ ਗਾ, ਠੀਕ ਹੈ, ਬਣਿਆ ਹੋਇਆ ਗਾ। ਮੀਰੀ ਪੀਰੀ ਅਰਥਾਤ ਸਿੱਖਾਂ ਦੇ ਰਾਜਨੀਤਿਕ ਅਤੇ ਰੂਹਾਨੀ ਵਿਚਾਰਧਾਰਾ ਦੇ ਪ੍ਰਤੀਕ। ਤਾਂ ਦੇਖੋ ਰਜੇ, ਮੀਰੀ ਤੇ ਪੀਰੀ ਕੀ ਸੀਗੀਆਂ? ਦੋ ਤਲਵਾਰਾਂ ਸੀਗੀਆਂ, ਠੀਕ ਹੈ, ਜਿਹੜੀਆਂ ਗੁਰੂ ਹਰਗੋਬਿੰਦ ਜੀ ਨੇ ਜਿਹੜੀਆਂ ਇਹ ਹੈਗੀ ਸੀ, ਇਹਨਾਂ ਦੀ ਮਤਲਬ ਜਿਹੜੀ ਸਥਾਪਨਾ ਕੀਤੀ ਸੀਗੀ, ਠੀਕ ਹੈ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਬਾਰੇ ਦੱਸਿਆ ਸੀ। ਤਾਂ ਮੀਰੀ ਜਿਹੜੀ ਹੈਗੀ ਆ ਰਾਜਨੀਤਿਕ ਨੂੰ ਦਰਸਾਉਂਦੀ ਹੈ ਤੇ ਪੀਰੀ ਹੈਗੀ ਆ ਰਜੇ ਜਿਹੜੀ ਰੂਹਾਨੀ ਪ੍ਰਤੀਕ ਹੈਗਾ, ਠੀਕ ਹੈ। ਸ਼੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਕੀ ਹੈ? ਇਹ ਸਥਿਤ ਹੈ, ਠੀਕ ਹੈ, ਜੋ ਸਿੱਖ ਰਾਜਨੀਤਿਕ ਪ੍ਰਭੂਸੱਤਾ ਨੂੰ ਕੀ ਕਰ ਰਿਹਾ? ਪੇਸ਼ ਕਰ ਰਿਹਾ, ਠੀਕ ਹੈ ਰਜੇ। ਤਾਂ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਅਕਾਲ ਤਖਤ ਹੈਗਾ, ਇਹ ਮੁੱਖ ਕੇਂਦਰ ਹੈ ਸਿੱਖ ਧਰਮ ਦੇ ਧਾਰਮਿਕ ਅਧਿਕਾਰ ਦਾ, ਅੰਮ੍ਰਿਤਸਰ ਦੇ ਵਿੱਚ ਪ੍ਰੈਜ਼ੈਂਟ ਹੈਗਾ ਤੇ ਹਰਿਮੰਦਰ ਸਾਹਿਬ ਦੇ ਸਾਹਮਣੇ ਬਿਲਕੁਲ ਕੀ ਹੋਇਆ? ਬਣਿਆ ਹੋਇਆ ਗਾ। ਤਾਂ ਤੁਸੀਂ ਦੇਖੋ ਰਜੇ, ਪੰਦਰਾਂ ਜੂਨ ਸੋਲਾਂ ਸੌ ਛੇ ਈਸਵੀ ਨੂੰ ਸਿੱਖਾਂ ਦੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੇ ਤਖਤ ਦਾ ਇੱਕ ਢਾਂਚਾ ਆਪਣੇ ਹੱਥੀਂ ਨੀਂਹ ਰੱਖੀ ਸੀ। ਤਾਂ ਤੁਸੀਂ ਇਹ ਦੇਖੋ ਵੀ ਜਿਹੜਾ ਅਕਾਲ ਤਖਤ ਹੈ, ਇਹ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ, ਸਿੱਖਾਂ ਦੇ ਜਿਹੜੇ ਛੇਵੇਂ ਗੁਰੂ ਹੋਏ ਨੇ, ਉਹਨਾਂ ਨੇ ਬਣਵਾਇਆ ਸੀ। ਕਦੋਂ ਬਣਵਾਇਆ ਸੀ? ਪੰਦਰਾਂ ਜੂਨ ਸੋਲਾਂ ਸੌ ਛੇ ਈਸਵੀ ਨੂੰ, ਠੀਕ ਹੈ ਬੱਚੇ, ਯਾਦ ਰੱਖਿਓ, ਪੰਦਰਾਂ ਜੂਨ ਸੋਲਾਂ ਸੌ ਛੇ ਈਸਵੀ ਨੂੰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਜਿਹੜਾ ਹੈਗਾ ਗਾ ਇਹਦੀ ਨੀਂਹ ਰਖਵਾਈ ਗਈ ਸੀਗੀ, ਠੀਕ ਹੈ। ਰੱਖ ਕੇ ਬਾਬਾ ਬੁੱਢਾ ਜੀ ਰਾਹੀਂ ਇਹ ਕੀ ਕਰਵਾਇਆ ਗਿਆ ਸੀ? ਮੁਕੰਮਲ ਤਿਆਰ ਕਰਵਾਇਆ ਗਿਆ ਸੀ। ਇੱਥੋਂ ਸੰਗਤਾਂ ਨੇ ਪਹਿਲਾ ਹੁਕਮਨਾਮਾ ਜਾਰੀ ਕੀਤਾ, ਜਿਸ ਵਿੱਚ ਹੋਰ ਵਸਤਾਂ ਭੇਟ ਵਿੱਚ ਲਿਆਉਣ ਤੋਂ ਇਲਾਵਾ ਸ਼ਸਤਰ, ਘੋੜੇ ਆਦਿ ਭੇਟ ਕਰਨ ਦੀ ਆਗਿਆ ਕੀਤੀ ਗਈ ਸੀ, ਠੀਕ ਹੈ। ਮਤਲਬ ਇੱਥੇ ਜਿਹੜਾ ਹੁਕਮਨਾਮਾ ਜਾਰੀ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਰਿਵਾਜ਼ ਹੈ, ਜਦੋਂ ਆਪਾਂ ਨਾ ਗੁਰਬਾਣੀ ਪੜ੍ਹਦੇ ਹਾਂ, ਉਸ ਤੋਂ ਬਾਅਦ ਅਰਦਾਸ ਹੁੰਦੀ ਹੈ, ਉਸ ਤੋਂ ਬਾਅਦ ਗੁਰੂ ਦਾ ਹੁਕਮ, ਜਿਹੜਾ ਹੁਕਮਨਾਮਾ ਹੈਗਾ, ਉਹ ਸੁਣਾਇਆ ਜਾਂਦਾ ਹੈਗਾ, ਠੀਕ ਹੈ। ਤਾਂ ਹੁਕਮਨਾਮਾ ਰਜੇ ਇੱਥੇ ਹੀ ਜਾਰੀ ਕੀਤਾ ਸੀ ਅਕਾਲ ਤਖਤ ਦੇ ਵਿੱਚ। ਅਤੇ ਬਾਕੀ ਜਿਹੜੇ ਹੈਗੇ ਨੇਗੇ ਵਸਤਾਂ ਭੇਟ ਕਰਨ ਦੇ ਵਿੱਚ, ਜਿਵੇਂ ਹੁਣ ਆਪਾਂ ਕਹਦੇ ਸ਼ਸਤਰ, ਘੋੜੇ, ਇਸ ਦੀ ਕੀ ਹੋਈ ਸੀ? ਆਗਿਆ ਹੋਈ ਸੀ, ਠੀਕ ਹੈ। ਇਸ ਤਖਤ ਉੱਪਰ ਜੋ ਬਿਲਡਿੰਗ ਦਾ ਨਿਰਮਾਣ ਕਰਾਇਆ, ਉਸਦਾ ਜਿਹੜਾ ਨਾਮ ਹੈ ਰਜੇ ਉਹ ਕੀ ਹੈਗਾ? ਅਕਾਲ ਬੁੰਗਾ ਰੱਖਿਆ ਗਿਆ। ਸਿੱਖਾਂ ਵਾਸਤੇ ਹੋਰ ਚਾਰ ਤਖਤ ਨੇ। ਤਾਂ ਟੋਟਲ ਰਜੇ ਸਾਡੇ ਕੀ ਨੇਗੇ? ਪੰਜ ਤਖਤ ਨੇਗੇ ਜਿਹੜੇ ਪੰਜਾਬ ਦੇ ਵਿੱਚ ਨੇਗੇ, ਠੀਕ ਹੈ। ਤਾਂ ਤਾਂ ਅਸੀਂ ਦੇਖਦੇ ਹਾਂ ਸ਼੍ਰੀ ਪਟਨਾ ਸਾਹਿਬ ਹੈ। ਹੁਣ ਅਸੀਂ ਅਕਾਲ ਤਖਤ ਸਾਹਿਬ ਦੇਖ ਲਿਆ, ਜਿਹੜਾ ਹਰਮੰਦਰ ਸਾਹਿਬ ਦੇ ਵਿੱਚ ਹੈ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈਗਾ, ਠੀਕ ਹੈ। ਸ਼੍ਰੀ ਪਟਨਾ ਸਾਹਿਬ ਹੋ ਗਿਆ, ਇਹ ਬਿਹਾਰ ਦੇ ਵਿੱਚ ਹੋ ਗਿਆ ਰਜੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਹੈਗਾ ਜਿਹੜਾ ਇਹ ਕੀ ਹੈਗਾ? ਪਟਨਾ ਸਾਹਿਬ ਸ਼ਹਿਰ ਹੈਗਾ। ਅਤੇ ਸ਼੍ਰੀ ਜਿਹੜਾ ਕੇਸਗੜ੍ਹ ਸਾਹਿਬ ਹੈਗਾ, ਇਹ ਰਜੇ ਅਨੰਦਪੁਰ ਸਾਹਿਬ ਜਿਹੜਾ ਹੈਗਾ ਗਾ ਦੇ ਵਿੱਚ ਹੈਗਾ ਗਾ ਸ਼੍ਰੀ ਕੇਸਗੜ੍ਹ ਸਾਹਿਬ। ਸ਼੍ਰੀ ਹਜੂਰ ਸਾਹਿਬ ਹੈ ਰਜੇ ਨੰਦੇੜ ਮਹਾਰਾਸ਼ਟਰ, ਇੱਥੇ ਜਿਹੜਾ ਹੈਗਾ ਗਾ ਅਕਾਲ ਤਖਤ ਹੈਗਾ।
ਸ਼੍ਰੀ ਦਮਦਮਾ ਸਾਹਿਬ ਹੈ ਜਿਹੜਾ ਤਲਵੰਡੀ ਸਾਬੋ, ਠੀਕ ਹੈ, ਇੱਥੇ ਹੈਗਾ ਜਿਹੜਾ ਅਕਾਲ ਤਖਤ ਸਾਹਿਬ ਹੈਗਾ, ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋਗੇ, ਠੀਕ ਹੈ ਰਾਜੇ। ਇਹ ਅੰਮ੍ਰਿਤਸਰ ਸਾਹਿਬ ਦੇ ਜਿਹੜੀ ਹੈਗੀ ਆ ਫੋਟੋ, ਇਹ ਰਾਜੇ ਹੈਗਾ ਜਿਹੜਾ ਅਕਾਲ ਤਖਤ ਬਣਿਆ ਹੋਇਆ, ਠੀਕ ਹੈ। ਇੱਥੇ ਬੈਠ ਕੇ ਜਿਹੜਾ ਕੀ ਕੀਤਾ ਸੀ, ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ ਤੇ ਇੱਥੇ ਸੰਗਤਾਂ ਨੂੰ ਹੈਗਾ ਜਿਹੜਾ ਸੁਣਾਇਆ ਗਿਆ ਸੀਗਾ। ਤਾਂ ਦੇਖੋ ਜੀ, ਲੰਗਰ ਦੀ ਪਰੰਪਰਾ ਕਿਹੜੇ ਸਿੱਖ ਗੁਰੂ ਨੇ ਸ਼ੁਰੂ ਕੀਤੀ ਸੀ? ਠੀਕ ਹੈ, ਲੰਗਰ ਦੀ ਪਰੰਪਰਾ ਰਜੇ ਕਿਹੜੇ ਸਿੱਖ ਗੁਰੂ ਨੇ ਸ਼ੁਰੂ ਕੀਤੀ ਸੀ? ਜਿਹੜੇ ਸਿੱਖਾਂ ਦੇ ਮੋਢੀ ਗੁਰੂ ਨੇਗੇ, ਠੀਕ ਹੈ, ਗੁਰੂ ਨਾਨਕ ਦੇਵ ਜੀ ਦੁਆਰਾ ਹੀ ਕੀ ਕੀਤੀ ਗਈ ਸੀ, ਜਿਹੜੀ ਸ਼ੁਰੂ ਕੀਤੀ ਗਈ ਸੀ। ਬੀ ਆਪਸ਼ਨ ਹੈ ਜਿਹੜੀ ਇਸ ਦੀ ਬਿਲਕੁਲ ਕੀ ਆ ਜੂਗੀ, ਕਰੈਕਟ ਆ ਜੂਗੀ। ਤਾਂ ਦੇਖੋ ਬੱਚੇ, ਇਸ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜੇ, ਇਹਨਾਂ ਦਾ ਨਾਮ ਸ਼੍ਰੀ ਗੁਰੂ ਨਾਨਕ ਦੇਵ ਜੀ ਹੈ। ਜਨਮ ਕਦੋਂ ਹੋਇਆ ਸੀ ਰਜੇ ਇਹਨਾਂ ਦਾ? ਚੌਦਾਂ ਅਪ੍ਰੈਲ, ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ, ਠੀਕ ਹੈ, ਜਿਹੜਾ ਇਹਨਾਂ ਦਾ ਐਗਜ਼ੈਕਟ ਮੰਨਿਆ ਜਾਂਦਾ ਗਾ। ਉਸ ਤੋਂ ਬਾਅਦ ਰਜੇ ਪਿਤਾ ਦਾ ਨਾਮ ਹੈ ਜਿਹੜਾ ਇਹਨਾਂ ਦਾ ਮਹਿਤਾ ਕਾਲੂ ਜੀ ਹੈਗਾ। ਮਾਤਾ ਦਾ ਨਾਮ ਹੈਗਾ ਮਾਤਾ ਤ੍ਰਿਪਤਾ ਦੇਵੀ, ਠੀਕ ਹੈ, ਤੇ ਇਹਨਾਂ ਦੀ ਭੈਣ ਰਜੇ ਬੇਬੀ ਨਾਨਕੀ ਹੈ। ਪਤਨੀ ਦਾ ਨਾਮ ਹੈਗਾ ਜਿਹੜੀ ਮਾਤਾ ਸੁਲੱਖਣੀ ਜੀ। ਤੇ ਇਹਨਾਂ ਦੇ ਰਜੇ ਦੋ ਪੁੱਤਰ ਸੀ, ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ, ਠੀਕ ਹੈ। ਇਹਨਾਂ ਨੇ ਆਪਣਾ ਜਿਹੜਾ ਅਗਲਾ ਗੁਰੂ ਰਜੇ ਕਿਸ ਨੂੰ ਥਾਪਿਆ ਸੀ? ਗੁਰੂ ਗੋਬਿੰਦ ਸਿੰਘ ਜੀ ਨੂੰ, ਠੀਕ ਹੈ। ਤੇ ਉਸ ਤੋਂ ਬਾਅਦ ਰਜੇ ਇਹਨਾਂ ਦੀ ਜਿਹੜੀ ਸ਼ਹੀਦ ਇਹ ਹੋ ਗਏ ਸੀ, ਮੌਤ ਹੋ ਗਈ ਸੀ ਇਹਨਾਂ ਦੀ। ਕਰਤਾਰਪੁਰ ਸਾਹਿਬ ਇਹਨਾਂ ਨੇ ਆਪਣਾ ਵਸਾਇਆ ਸੀਗਾ, ਉਸੇ ਵਿਖੇ ਹੀ ਇਹ ਜੋਤੀ ਜੋਤ ਸਮਾਈ ਸੀ ਪੰਦਰਾਂ ਸੌ ਉਨਤਾਲੀ ਈਸਵੀ ਨੂੰ, ਠੀਕ ਹੈ ਰਜੇ। ਤਾਂ ਇਹਨਾਂ ਬਾਰੇ ਕੁਝ ਕੁ ਹੋਰ ਇੰਪੋਰਟੈਂਟ ਚੀਜ਼ਾਂ ਨੇਗੀਆਂ। ਜਿਹੜੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਨੇਗੇ, ਇਹਨਾਂ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੋਇਆ। ਬਹੁਤ ਵਾਰ ਕਈ ਵਾਰ ਕੁਐਸਚਨ ਪੁੱਛਿਆ ਜਾਂਦਾ ਗਾ, ਨੋਟ ਕਰ ਲਿਓ, ਯਾਦ ਕਰ ਲਿਓ। ਜਨਮ ਸਥਾਨ ਹੈ ਰਜੇ ਜਿਹੜਾ ਰਾਏ ਭੋਏ ਦੀ ਤਲਵੰਡੀ ਪਾਕਿਸਤਾਨ ਦੇ ਵਿੱਚ ਹੋਇਆਗਾ। ਪਿਤਾ ਦਾ ਨਾਮ ਜਿਹੜਾ ਹੈਗਾ ਮਹਿਤਾ ਕਲਿਆਣ ਦਾਸ, ਮਹਿਤਾ ਕਾਲੂ ਵੀ ਕਈ ਵਾਰ ਮਤਲਬ ਆਪਾਂ ਪੇਪਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ। ਮਾਤਾ ਮਾਤਾ ਤ੍ਰਿਪਤਾ ਜੀ ਨੇ, ਭੈਣ ਬੇਬੀ ਨਾਨਕੀ ਹੈਗੀ ਤੇ ਜੀਜਾ ਭਾਈ ਜੈ ਰਾਮ ਜੀ ਨੇ। ਸੁਪਤਨੀ ਹੈ ਜਿਹੜੀ ਇਹਨਾਂ ਦੀ ਬੀਬੀ ਸੁਲੱਖਣੀ ਜੀ ਹੈ। ਸੁਪੁੱਤਰ ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਜੀ ਨੇ। ਗੁਰੂ ਨਾਨਕ ਸਾਹਿਬ ਜੀ ਨੇ ਮਨੁੱਖਤਾ ਨੂੰ ਤਿੰਨ ਸਿਧਾਂਤ ਦਿੱਤੇ ਸੀ: ਕਿਰਤ ਕਰੋ, ਮਿਹਨਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਜਿਹੜਾ ਹੈਗਾ ਗਾ ਸਿਧਾਂਤ ਹੈ, ਇਹ ਸਾਡੇ ਜਿਹੜੇ ਗੁਰੂ ਨਾਨਕ ਦੇਵ ਜੀ ਦੁਆਰਾ ਦਿੱਤਾ ਗਿਆ ਸੀ। ਇਹਨਾਂ ਦੀਆਂ ਪ੍ਰਮੁੱਖ ਰਚਨਾਵਾਂ ਨੇ ਰਜੇ, ਇਹਨਾਂ ਦੇ ਵਿੱਚੋਂ ਕੁਐਸਚਨ ਬਹੁਤ ਵਾਰ ਪੁੱਛਿਆ ਜਾਂਦਾ ਹੈ। ਜਪਜੀ ਸਾਹਿਬ ਜੀ ਹੋ ਗਿਆ, ਮਾਝ ਦੀ ਵਾਰ ਹੋ ਗਿਆ, ਪੱਟੀ ਹੋ ਗਿਆ, ਬਾਰਾਂਮਾਹ ਹੋ ਗਿਆ, ਆਸਾਂ ਦੀ ਵਾਰ ਹੋ ਗਿਆ, ਸਿੱਧ ਗੋਸ਼ਟ ਹੋ ਗਿਆ, ਮਜ਼ਾਰ ਦੀ ਵਾਰ ਹੋ ਗਿਆ। ਤੇ ਜਿਹੜਾ ਹੈਗਾ ਇਹ ਸਾਰੇ ਨੇ ਰਜੇ ਓੰਕਾਰ ਜਿਹੜਾ ਹੁੰਦਾ ਹੈ ਨਾ, ਇਹਨਾਂ ਦੀ ਰਚਨਾ ਹੈਗੀ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀਗੀ ਤੇ ਜੋਤੀ ਜੋਤ ਸਮਾਈ ਸੀ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਈਸਵੀ ਨੂੰ, ਠੀਕ ਹੈ ਰਜੇ। ਇਹਨਾਂ ਦੀਆਂ ਜਿਹੜੀਆਂ ਰਚਨਾਵਾਂ ਨੇ, ਬਾਣੀਆਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ, ਇਹਦੇ ਵਿੱਚੋਂ ਕੁਐਸਚਨਸ ਪੁੱਛੇ ਜਾਂਦੇ ਨੇ। ਜਪਜੀ ਵਾਰ ਹੋ ਗਿਆ, ਆਸਾਂ ਦੀ ਵਾਰ ਹੋ ਗਿਆ, ਸਿੱਧ ਗੋਸ਼ਟ ਹੋ ਗਿਆ, ਬਾਰਾਮਾਹ ਹੋ ਗਿਆ, ਪੱਟੀ ਹੋ ਗਿਆ, ਮਜ਼ਾਰ ਦੀ ਵਾਰ, ਮਾਝ ਦੀ ਵਾਰ, ਠੀਕ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਰਜੇ ਯਾਦ ਕਰ ਲਿਓ, ਇਹਦੇ ਵਿੱਚੋਂ ਬਹੁਤ ਕੁਐਸਚਨਸ ਪੁੱਛੇ ਜਾਂਦੇ ਨੇਗੇ।
ਤਾਂ ਨੈਕਸਟ ਦੇਖ ਲੈਂਦੇ ਹਾਂ ਰਜੇ, ਜਿਹੜਾ ਰਾਜ ਮਹਿਲ, ਜਿਸ ਨੂੰ ਸ਼ਾਹੀ ਮਹਿਲ ਵੀ ਕਿਹਾ ਜਾਂਦਾ ਹੈ। ਤਾਂ ਦੇਖੋ, ਇੱਥੋਂ ਹੀ ਕੁਐਸਚਨ ਬਣ ਸਕਦਾ ਕਿ ਰਾਜ ਮਹਿਲ ਨੂੰ ਹੋਰ ਕਿਹੜੇ ਮਹਿਲ ਨਾਲ ਜਾਣਿਆ ਜਾਂਦਾ? ਤਾਂ ਸ਼ਾਹੀ ਮਹਿਲ, ਠੀਕ ਹੈ। ਇਹ ਕਿਸ ਦੌਰਾਨ ਬਣਾਇਆ ਗਿਆ ਸੀ ਰਜੇ? ਅਠਾਰਾਂ ਸੌ ਪਚਵੰਜਾ ਤੋਂ ਲੈ ਕੇ ਅਠਾਰਾਂ ਸੌ ਜਿਹੜਾ ਹੈਗਾ ਗਾ ਉਨਾਨਵੇਂ ਈਸਵੀ ਦੇ ਵਿੱਚ ਇਹ ਜਿਹੜਾ ਕਾਲ ਦੇ ਵਿੱਚ ਹੈਗਾ ਬਣਾਇਆ ਗਿਆ ਸੀਗਾ, ਠੀਕ ਹੈ ਬੱਚੇ। ਤਾਂ ਦੇਖੋ, ਜਿਹੜਾ ਰਾਜ ਮਹਿਲ ਹੈ, ਸ਼ਾਹੀ ਮਹਿਲ, ਮਹਾਰਾਜਾ ਬਿਕਰਮ ਸਿੰਘ ਜੀ ਦੇ ਰਾਜਕਾਲ ਅਠਾਰਾਂ ਸੌ ਪਚਾਸੀ ਤੋਂ ਲੈ ਕੇ ਅਠਾਰਾਂ ਸੌ ਉਨਾਨਵੇਂ ਦੌਰਾਨ ਉਸ ਸਮੇਂ ਦੇ ਸ਼ਾਹੀ ਰਾਜਕੁਮਾਰ ਬਲਵੀਰ ਸਿੰਘ, ਬਾਅਦ ਵਿੱਚ ਇਹਨਾਂ ਨੂੰ ਮਹਾਰਾਜਾ ਬਣਾ ਦਿੱਤਾ ਗਿਆ ਸੀ, ਨਿਗਰਾਨੀ ਹੇਠ ਕੀ ਕੀਤਾ ਸੀ? ਉਸਾਰਿਆ ਗਿਆ ਸੀ, ਠੀਕ ਹੈ। ਰਾਜ ਮਹਿਲ, ਸ਼ਾਹੀ ਮਹਿਲ ਰਜੇ ਮਹਾਰਾਜਾ ਬਿਕਰਮ ਜੀ ਦੇ ਕਾਲ ਦੇ ਵਿੱਚ ਬਣਵਾਇਆ ਗਿਆ ਸੀ। ਕਿਸ ਦੀ ਨਿਗਰਾਨੀ ਹੇਠ? ਰਾਜਕੁਮਾਰ ਬਲਵੀਰ ਦੀ ਨਿਗਰਾਨੀ ਹੇਠ, ਠੀਕ ਹੈ ਰਜੇ। ਸ਼ਾਹੀ ਘਰਾਣੇ ਵਿੱਚ ਮਹਾਰਾਜਾ ਬਲਵੀਰ ਸਿੰਘ ਹੀ ਸਭ ਤੋਂ ਪਹਿਲਾਂ ਇੱਥੇ ਰਹਿਣ ਲੱਗੇ ਸੀ, ਕਿਉਂਕਿ ਇਹਨਾਂ ਦੀ ਨਿਗਰਾਨੀ ਦੇ ਵਿੱਚ ਦੇਖੋ ਇਹ ਬਣਿਆ ਸੀਗਾ। ਉਸ ਤੋਂ ਬਾਅਦ ਸਭ ਤੋਂ ਪਹਿਲੀ ਵਾਰ ਇੱਥੇ ਬਲਵੀਰ ਸਿੰਘ ਜੀ ਹੀ ਰਹੇ ਸੀਗੇ। ਇਸ ਦੇ ਪ੍ਰਵੇਸ਼ ਦੁਆਰ ਨੂੰ ਰਾਜ ਡਿਉਢੀ ਦੇ ਨਾਂ ਕਿਹਾ ਜਾਂਦਾ, ਜਿੱਥੋਂ ਅਸੀਂ ਕੀ ਹੁੰਦੇ ਹਾਂ, ਇਹਦੇ ਵਿੱਚ ਸ਼ਾਹੀ ਜਿਹੜੇ ਮਹਿਲ ਦੇ ਵਿੱਚ ਐਂਟਰ ਹੁੰਦੇ ਹਾਂ, ਉੱਥੇ ਜਿਹੜਾ ਪ੍ਰਵੇਸ਼ ਦੁਆਰ ਹੈ ਉਹਨੂੰ ਡਿਉਢੀ ਦੇ ਨਾਮ ਨਾਲ ਜਾਣਿਆ ਜਾਂਦਾ, ਜੋ ਆਪਣੇ ਆਪ ਦੇ ਵਿੱਚ ਇੱਕ ਕੀ ਹੈ, ਵਿਰਾਸਤੀ ਇਮਾਰਤ ਹੈਗੀ, ਠੀਕ ਹੈ ਰਾਜੇ। ਬਹੁਤ ਸੋਹਣੀ ਹੈ, ਤੁਸੀਂ ਦੇਖੋ ਇੱਥੇ ਦੇਖ ਸਕਦੇ ਹੋ, ਬਹੁਤ ਸੋਹਣੀ ਇਹਦੀ ਡਿਜ਼ਾਈਨਿੰਗ ਕੀਤੀ ਗਈ ਹੈ, ਠੀਕ ਹੈ। ਇਹ ਐਂਟਰ ਦੁਆਰ ਹੈ ਰਾਜੇ, ਜਿੱਥੋਂ ਅਸੀਂ ਐਂਟਰ ਹੁੰਦੇ ਹਾਂ, ਰਾਜ ਡਿਉਢੀ, ਠੀਕ ਹੈ ਬੱਚੇ। ਤਾਂ ਇਹ ਕੁਛ ਕੁ ਜਿਹੜੇ ਅੱਜ ਦੇ ਕੁਐਸਚਨਸ ਸੀਗੇ ਇਸ ਪੇਪਰ ਦੇ ਵਿੱਚ ਰਜੇ, ਜਿਹੜਾ ਤੁਹਾਡਾ ਸੀਗਾ, ਠੀਕ ਹੈ, ਅੱਜ ਵਾਲਾ ਅਸੀਂ ਕੀਤਾ ਗਾ। ਇਸ ਦੇ ਵਿੱਚ ਰਜੇ ਤੁਹਾਡੇ ਜਿਹੜੇ ਜੀਕੇ ਦੇ ਕੁਐਸਚਨਸ ਸੀਗੇ ਉਹ ਇੰਨੇ ਹੀ ਸੀਗੇ, ਮੈਂ ਸਾਰੇ ਕੁਐਸਚਨਸ ਉਹਦੇ ਵਿੱਚੋਂ ਜਿਹੜੇ ਤੁਹਾਡੇ ਲੈ ਲਏ ਸੀਗੇ, ਠੀਕ ਹੈ। ਅਤੇ ਕੱਲ੍ਹ ਵਾਲਾ ਜਿਹੜਾ ਆਪਾਂ ਪੇਪਰ ਕੀਤਾ ਸੀ, ਉਹ I think ਤੁਹਾਡੀ ਇੱਕ ਡੇਢ ਘੰਟੇ ਦੀ ਕਲਾਸ ਸੀਗੀ, ਉਹਦੇ ਵਿੱਚ ਤੁਹਾਡੇ ਸੰਵਿਧਾਨ ਦੇ ਬਹੁਤ ਜ਼ਿਆਦਾ ਕੁਐਸਚਨਸ ਪੁੱਛੇ ਗਏ ਸੀਗੇ ਅਤੇ ਅੱਜ ਇਹ ਜੀਕੇ ਵਾਲਾ ਇੰਨਾ ਕੀ ਹੈ। ਜੇਕਰ ਤੁਹਾਨੂੰ ਕਲਾਸ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ ਅਤੇ ਆਪਣੇ ਫਰੈਂਡਸ ਨਾਲ ਕਲਾਸ ਨੂੰ ਸ਼ੇਅਰ ਕਰਿਓ ਤਾਂ ਕਿ ਦੂਜਿਆਂ ਦਾ ਭਲਾ ਹੋ ਜੇ। ਜੇਕਰ ਤੁਸੀਂ ਚੈਨਲ ਨੂੰ SUBSCRIBE ਨਹੀਂ ਕੀਤਾ ਤਾਂ SUBSCRIBE ਜ਼ਰੂਰ ਕਰ ਲਓ ਰਜੇ, ਠੀਕ ਹੈ। ਅਤੇ ਜੇਕਰ ਤੁਸੀਂ ਕਲਾਸ ਦੇ ਜਿਹੜੇ ਪੀ ਡੀ ਐਫ ਚਾਹੁੰਦੇ ਹੋ, ਕਾਫੀ ਬੱਚਿਆਂ ਦੇ ਮੈਸੇਜ ਆ ਰਹੇ ਸੀ ਰਜੇ, ਤਾਂ ਤੁਸੀਂ ਜਿਹੜਾ ਸਾਡਾ TELEGRAM ਗਰੁੱਪ ਹੈ ਉਹਨੂੰ ਜੁਆਇਨ ਕਰ ਸਕਦੇ ਹੋਗੇ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਤੁਹਾਨੂੰ ਲਿੰਕ ਪ੍ਰੋਵਾਈਡ ਕਰਵਾ ਦੇਵਾਂਗੀ ਰਜੇ, ਤਾਂ ਤੁਸੀਂ ਉੱਥੋਂ ਜੁਆਇਨ ਕਰ ਸਕਦੇ ਹੋ TELEGRAM ਗਰੁੱਪ ਨੂੰ। ਤੁਹਾਨੂੰ ਉੱਥੇ TELEGRAM ਗਰੁੱਪ ਦੇ ਵਿੱਚ ਹੈਗਾ ਜਿਹੜੀਆਂ ਸਾਰੀਆਂ ਪੀ ਡੀ ਐਫਸ ਨੇਗੀਆਂ ਜਿਹੜੀਆਂ ਸਾਡੀਆਂ ਮਿਲ ਜਾਣਗੀਆਂ, ਅਤੇ WhatsApp link ਵੀ, WhatsApp group ਦਾ ਜਿਹੜਾ ਲਿੰਕ ਹੈ ਮੈਂ ਉੱਥੇ ਪ੍ਰੋਵਾਈਡ ਕਰਵਾ ਦੇਵਾਂਗੀ, ਤੁਸੀਂ ਉੱਥੋਂ ਜਿਹੜਾ WhatsApp ਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ ਰਜੇ। ਜੇਕਰ ਤੁਹਾਡੀ ਕੋਈ ਵੀ ਹੋਰ ਇਨਕੁਆਇਰੀ ਹੋਈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਦੱਸ ਸਕਦੇ ਹੋ। ਜੇਕਰ ਕਲਾਸ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, SUBSCRIBE ਜ਼ਰੂਰ ਕਰਿਓ, ਠੀਕ ਹੈ ਰਜੇ। ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਕਲਾਸ ਦੇ ਨਾਲ। Thank you.